ਖਾਲਿਸਤਾਨੀ ਕੱਲਾ ਅੰਮ੍ਰਿਤਪਾਲ ਨਹੀਂ, ਜਿੱਥੇ ਵੀ ਧੱਕੇਸ਼ਾਹੀਆਂ ਹੋਣਗੀਆਂ, ਜ਼ਿਆਦਤੀਆਂ ਹੋਣਗੀਆਂ ਘੱਟ ਗਿਣਤੀਆਂ ਨਾਲ, ਉੱਥੇ ਤੁਸੀਂ ਭਾਜਪਾ ਵਾਲੇ ਤੇ ਦਿੱਲੀ ਸਾਡੇ ਮੂੰਹ 'ਚ ਧੱਕੇ ਨਾਲ ਇਹ ਸ਼ਬਦ ਪਾ ਰਹੀ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਤਾਂ ਖਾਲਿਸਤਾਨ ਦੀ ਬਾਰ-ਬਾਰ ਗੱਲ ਕਰਦੇ ਨੇ। ਜੇ ਇੱਥੇ ਹਿੰਦੂ ਲੋਕ ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰ ਸਕਦੇ ਨੇ, ਹਿੰਦੂ ਰਾਜ ਦੀਆਂ ਗੱਲਾਂ ਕਰ ਸਕਦੇ ਨੇ, ਅਸੀਂ ਖਾਲਿਸਤਾਨ ਦੀ ਕਿਉਂ ਨਹੀਂ ਗੱਲ ਕਰ ਸਕਦੇ? ਇੱਕ ਬੰਦੇ ਲਈ ਇੰਨੀ ਦੁਨੀਆ ਲਿਆਉਣੀ, ਉਹਨੂੰ ਬੰਦ ਗੱਡੀ 'ਚ ਲੈ ਕੇ ਆਉਣਾ, ਮੈਂਬਰ ਪਾਰਲੀਮੈਂਟ ਤਾਂ ਉਹਨੂੰ ਮੰਨਿਆ ਹੀ ਨਹੀਂ ਦਿੱਲੀ ਨੇ। ਯਾਰ ਐਡੀ ਕਿਹੜਾ ਇਹਨੇ ਕਿੰਨੇ ਕੁ ਕਤਲ ਕਰੇ ਹੋਏ ਨੇ, ਕੋਈ ਇੱਕ ਬੱਤਰ ਕੁੱਤਾ ਵੀ ਨਹੀਂ ਮਾਰਿਆ ਇਹ ਇਨਸਾਨ ਨੇ। ਤੇ ਖਾਲਸੇ ਬਹੀਰ ਨੂੰ ਹਊਆ ਬਣਾਇਆ ਇਹਨਾਂ ਲੋਕਾਂ ਨੇ ਜਿਹੜੇ ਸ਼ਰਾਰਤੀ ਨੇ। ਇਹ ਤਾਂ ਖਾਲਸਿਆਂ ਦਾ ਬੋਲਬਾਲਾ, ਕਿੰਨੇ ਆਪਾਂ ਮਾਰਚ ਕਰਦੇ ਆ, ਕਿੰਨੇ ਨਗਰ ਕੀਰਤਨ ਕੱਢਦੇ ਆ, ਉਹਦੇ 'ਚ ਵੀ ਕਿੰਨਾ ਕੁ ਫਰਕ ਸੀ। ਪਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਖਾਲਸਾ ਪੰਥ ਹੈ, ਜਿੰਨਾ ਇਹਨੂੰ ਤੰਗ ਕਰੋਗੇ ਓਨਾ ਗੁੱਸੇ 'ਚ ਆਊਗਾ। ਅਸੀਂ ਵੀ ਇੱਥੋਂ ਦੇ ਵਸਿੰਦੇ ਆ, 90% ਕੁਰਬਾਨੀਆਂ ਨੇ ਦੇਸ਼ ਲਈ ਸਾਡੀਆਂ, ਨਾ ਸਾਡੇ ਨਾਲ ਇਸ ਤਰ੍ਹਾਂ ਕਰੋ। ਹੁਣ ਤਾਂ ਤੁਸੀਂ ਪਹਿਲਾਂ ਕਹਿੰਦੇ ਸੀ ਤੁਹਾਨੂੰ ਕੋਈ ਵੋਟ ਨਹੀਂ ਪਾਉਂਦਾ, ਹੁਣ ਤਾਂ ਸਾਡੇ ਦੋ ਜਿੱਤ ਗਏ, ਭਾਈ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਖਾਲਸਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਭਾਈ ਅੰਮ੍ਰਿਤਪਾਲ ਸਿੰਘ ਨੇ ਸੰਵਿਧਾਨ ਦੀ ਸਹੁੰ ਚੁੱਕ ਲਈ ਹੈ, ਜਿਸ ਤੋਂ ਬਾਅਦ ਉਹ ਪੂਰਨ ਤੌਰ ਤੇ ਐਮਪੀ ਕਰਕੇ ਜਾਣੇ ਜਾਣ ਲੱਗ ਪਏ ਹੈ, ਪਰੰਤੂ ਉਹਨਾਂ ਦੀ ਰਿਹਾਈ ਦੀ ਮੰਗ ਜਿਹੜੀ ਹੈ ਉਹ ਆਸ-ਪਾਸ ਤੋਂ ਦਿਖਾਈ ਦੇ ਰਹੀ ਹੈ, ਕਿਉਂਕਿ ਲਗਾਤਾਰ ਸਿੰਘ ਸਾਹਿਬਾਨ ਨਾਲ ਮੁਲਾਕਾਤ ਉਹਨਾਂ ਦੇ ਮਾਪਿਆਂ ਵੱਲੋਂ ਕੀਤੀ ਗਈ। ਫਿਰ ਬਹੁਤ ਸਾਰੇ ਲੋਕ ਇਸ ਗੱਲ ਨੂੰ ਲੈ ਕੇ ਆਵਾਜ਼ ਬਣਾ ਰਹੇ ਆ ਕਿ ਜੇ ਹੁਣ ਸੰਵਿਧਾਨ ਦੀ ਸਹੁੰ ਚੁੱਕ ਲਈ ਹੈ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵੀ ਹੋਣੀ ਚਾਹੀਦੀ ਹੈ, ਪਰੰਤੂ ਬਹੁਤ ਸਾਰੇ ਬਿਆਨ ਅਜਿਹੇ ਸਿਆਸੀ ਆਗੂਆਂ ਦੇ ਆ ਰਹੇ ਆ। ਭਾਜਪਾ ਵਾਲੇ ਪੱਖ ਤੋਂ ਕੁਝ ਅਜਿਹੇ ਇਸ਼ਾਰੇ ਦਿਖਾਈ ਦਿੱਤੇ ਆ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਸੰਵਿਧਾਨ ਦੀ ਬੇਸ਼ੱਕ ਸਹੁੰ ਚੁੱਕ ਲਈ ਹੋਵੇ, ਪਰੰਤੂ ਅੱਜ ਵੀ ਉਹ ਸੰਵਿਧਾਨ ਲਈ ਖਤਰਾ ਨੇ। ਤਾਂ ਇਸ ਬਾਬਤ ਵੀ ਗੱਲਬਾਤ ਕਰਾਂਗੇ, ਪਰੰਤੂ ਉਹਨਾਂ ਦੀ ਰਿਹਾਈ ਕਿਸ ਤਰ੍ਹਾਂ ਸੰਭਵ ਹੋ ਸਕਦੀ ਹੈ ਇਸ ਬਾਬਤ ਵੀ ਜ਼ਿਕਰ ਕਰਾਂਗੇ। ਤੇ ਇੱਕ ਹੋਰ ਟਵੀਟ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਇਸ ਕਰਕੇ ਦਿਖਾਈ ਦਿੱਤਾ ਕਿ ਉਹਨਾਂ ਦੇ ਮਾਤਾ ਬਲਵਿੰਦਰ ਕੌਰ ਨੇ ਜ਼ਿਕਰ ਕੀਤਾ ਸੀ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਹੁਣ ਸੰਵਿਧਾਨ ਦੇ ਕਟਹਿਰੇ ਵਿੱਚ ਆ ਕੇ ਸਹੁੰ ਚੁੱਕ ਲਈ ਹੈ ਤਾਂ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਤੇ ਜਿਸ ਤਰ੍ਹਾਂ ਦਾ ਟਵੀਟ ਸਾਹਮਣੇ ਆਇਆ ਉਸ ਤੋਂ ਸਪਸ਼ਟ ਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਨਿਸ਼ਾਨੇ ਤੋਂ ਇੱਕ ਕਦਮ ਪਿੱਛੇ ਦਿਖਾਈ ਦੇ ਰਿਹਾ। ਇਸ ਬਾਬਤ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਪਰਮਜੀਤ ਸਿੰਘ ਸੋਹਲੀ ਨੇ। ਸੋਹਲੀ ਸਾਹਿਬ, ਸੰਵਿਧਾਨ ਦੀ ਸਹੁੰ ਚੁੱਕ ਲਈ ਭਾਈ ਅੰਮ੍ਰਿਤਪਾਲ ਸਿੰਘ ਨੇ, ਹੁਣ ਲਗਾਤਾਰਤਾ ਦੇ ਵਿੱਚ ਮੰਗ ਦਿਖਾਈ ਦੇ ਰਹੀ ਹੈ ਕਿ ਰਿਹਾਈ ਹੋਣੀ ਚਾਹੀਦੀ ਹੈ, ਪਰੰਤੂ ਕੁਝ ਸਿਆਸੀ ਆਗੂਆਂ ਦੇ ਬਿਆਨ ਆ ਰਹੇ ਹੈ ਕਿ ਅਜੇ ਵੀ ਭਾਈ ਅੰਮ੍ਰਿਤਪਾਲ ਸਿੰਘ ਲੋਕਾਂ ਲਈ, ਸੰਵਿਧਾਨ ਲਈ ਖਤਰਾ ਬਣਿਆ ਹੋਇਆ।
ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਇਕੱਲਾ ਅੰਮ੍ਰਿਤਪਾਲ ਸਿੰਘ ਨਹੀਂ ਰਹੇ ਹੁਣ, ਉਹ ਮੈਂਬਰ ਪਾਰਲੀਮੈਂਟ ਨੇ। 542 ਮੈਂਬਰਾਂ ਚੋਂ ਉਹ ਇੱਕ ਭਾਈ ਅੰਮ੍ਰਿਤਪਾਲ ਸਿੰਘ ਹੈ, ਜਿਹਨੂੰ ਖਡੂਰ ਸਾਹਿਬ ਦੀ ਪਵਿੱਤਰ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਦੇ ਵਿੱਚ ਸੰਗਤਾਂ ਨੇ ਉੱਥੋਂ ਬੜੇ ਮਾਣ ਸਤਿਕਾਰ ਨਾਲ ਵੋਟਾਂ ਪਾ ਕੇ ਸਤਨਾਮ ਦਾ ਜਾਪ ਕਰਦੇ ਹੋਏ ਪਾਰਲੀਮੈਂਟ ਤੱਕ ਪਹੁੰਚਾਇਆ। ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਤਾਂ ਅੱਜ ਨਹੀਂ, ਲੰਮੇ ਅਰਸੇ ਤੋਂ ਸਾਰੀਆਂ ਜਥੇਬੰਦੀਆਂ ਕਰਦੀਆਂ ਆ ਰਹੀਆਂ ਨੇ। ਈਵਨ ਕਿ ਬਾਦਲ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਖਤਾਂ ਦੇ ਜਥੇਦਾਰ ਵੀ ਕਹਿੰਦੇ ਆ ਰਹੇ ਨੇ ਕਿ ਹੁਣ ਅੰਮ੍ਰਿਤਪਾਲ ਨੂੰ ਰਿਹਾ ਕਰਨਾ ਚਾਹੀਦਾ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਦੇਸ਼ ਦੇ ਵਿੱਚ ਘੱਟ ਗਿਣਤੀਆਂ ਨਾਲ ਹੋਰ ਵਿਤਕਰਾ ਹੈ ਤੇ ਦੂਜਿਆਂ ਨਾਲ ਹੋਰ ਵਿਤਕਰਾ ਹੈ। ਇਸ ਲਈ ਅਸੀਂ ਵੀ ਇਹੀ ਕਹਾਂਗੇ, ਭਾਈ ਅੰਮ੍ਰਿਤਪਾਲ ਸਿੰਘ ਕਿਉਂ ਨਹੀਂ ਛੱਡਿਆ ਜਾਣਾ ਚਾਹੀਦਾ? ਜਿਹੜੇ ਆਲੇ ਦੁਆਲਿਓਂ ਵੱਖੋ ਵੱਖਰੇ ਬਿਆਨ ਸਟੇਟਮੈਂਟਾਂ, ਕੋਈ ਕਹਿੰਦਾ ਜੀ ਇਹ ਖਾਲਿਸਤਾਨੀ ਸੀ, ਕੋਈ ਕਹਿੰਦਾ ਕੁਛ ਸੀ। ਖਾਲਿਸਤਾਨੀ ਇਕੱਲਾ ਅੰਮ੍ਰਿਤਪਾਲ ਨਹੀਂ, ਜਿੱਥੇ ਵੀ ਧੱਕੇਸ਼ਾਹੀਆਂ ਹੋਣਗੀਆਂ, ਜ਼ਿਆਦਤੀਆਂ ਹੋਣਗੀਆਂ ਘੱਟ ਗਿਣਤੀਆਂ ਨਾਲ, ਉੱਥੇ ਤੁਸੀਂ ਭਾਜਪਾ ਵਾਲੇ ਤੇ ਦਿੱਲੀ ਸਾਡੇ ਮੂੰਹ 'ਚ ਧੱਕੇ ਨਾਲ ਇਹ ਸ਼ਬਦ ਪਾ ਰਹੀ ਹੈ, ਜਿਹੜਾ ਕਿ ਬਹੁਤ ਦੁਖਦਾਈ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਤਾਂ ਖਾਲਿਸਤਾਨ ਦੀ ਬਾਰ-ਬਾਰ ਗੱਲ ਕਰਦੇ ਨੇ, ਉਹਨਾਂ ਤੇ ਕਿਉਂ ਨਹੀਂ ਗੱਲਾਂ ਢੁਕਦੀਆਂ? ਇਹ ਨੌਜਵਾਨ ਹੈ, ਇਸ ਕਰਕੇ ਤੇ ਢੁਕਦੀਆਂ ਨੇ।
ਪਰ ਅੰਮ੍ਰਿਤਪਾਲ ਸਿੰਘ ਨੇ ਜੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਦਾ ਮਨ ਬਣਾਇਆ, ਜੇ ਚੋਣ ਜਿੱਤੀ, ਪਰੰਤੂ ਉੱਥੇ ਨਸ਼ਿਆਂ ਦਾ ਮੁੱਦਾ ਭਾਰੀ ਰਿਹਾ, ਉੱਥੇ ਖਾਲਿਸਤਾਨ ਦੀ ਗੱਲ ਦਿਖਾਈ ਨਹੀਂ ਦਿੱਤੀ। ਅਜਿਹੇ ਕਿਹੜੇ ਕਾਰਨ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਚੰਗੀ ਤਰ੍ਹਾਂ ਜਾਣਦੇ ਸੀ ਜਾਂ ਉਹ ਲੋਬੀ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਚੰਗੀ ਤਰ੍ਹਾਂ ਜਾਣਦੇ ਸੀ ਕਿ ਜੇ ਖਾਲਿਸਤਾਨ ਦੀ ਗੱਲ ਨੂੰ ਉਭਾਰਾਂਗੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਸੰਸਦ ਦੀਆਂ ਪੌੜੀਆਂ ਚੜ੍ਹਨ ਵਾਲਾ ਰਾਹ ਔਖਾ ਹੋ ਸਕਦਾ ਹੈ। ਇਸੇ ਕਰਕੇ ਜਿਹੜਾ ਟਵੀਟ ਹੁਣ ਭਾਈ ਅੰਮ੍ਰਿਤਪਾਲ ਸਿੰਘ ਦਾ ਦਿਖਾਈ ਦੇ ਰਿਹਾ ਹੈ ਤਾਂ ਉਸ ਤੇ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਆਖਰ ਉਸ ਦੇ ਵਿੱਚ ਜ਼ਿਕਰ ਕੀਤਾ ਹੈ ਖਾਲਸਾ ਰਾਜ ਦਾ, ਇਸ ਦੇ ਵਿੱਚ ਉਹਨਾਂ ਨੇ ਰੋਸ ਦਰਜ ਕਰਵਾਇਆ ਕਿ ਉਹ ਆਪਣੇ ਪਰਿਵਾਰ ਨਾਲੋਂ ਵੱਧ ਪੰਥ ਨੂੰ ਤਰਜੀਹ ਦੇਣਗੇ। ਇਸ ਕਰਕੇ ਮਾਪਿਆਂ ਨੂੰ, ਪਰਿਵਾਰਕ ਮੈਂਬਰਾਂ ਨੂੰ ਸੋਚ ਸਮਝ ਕੇ ਬਿਆਨ ਦਾਗਣੇ ਚਾਹੀਦੇ ਆ। ਪਰੰਤੂ ਜਿਸ ਤਰ੍ਹਾਂ ਹੁਣ ਸ਼ਬਦ ਬਦਲੇ ਗਏ ਆ, ਪਹਿਲਾਂ ਉਹ ਖਾਲਿਸਤਾਨ ਦੀ ਗੱਲ ਕਰਦੇ ਸੀ, ਹੁਣ ਉਹ ਸਿੱਖ ਰਾਜ ਦੀ ਗੱਲ ਕਰ ਰਹੇ ਆ, ਖਾਲਸਾ ਰਾਜ ਦੀ ਗੱਲ ਕਰ ਰਿਹਾ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਤੁਸੀਂ ਪਰਿਵਾਰ ਦੀ ਗੱਲ ਕਰਦੇ ਹੋ, ਜ਼ਿਆਦਾਤਰ ਤਾਂ ਮਾਤਾ ਦੀ ਗੱਲ ਚੱਲਦੀ ਆ, ਮੈਂ ਵੀ ਵੀਡੀਓ ਸੁਣੀਆਂ ਨੇ। ਮੈਂ ਇਹ ਪੁੱਛਣਾ ਚਾਹੁੰਦਾ ਕਿ ਉਹ ਬਹੁਤ ਵੱਡੇ ਸਿਆਸੀ ਲੋਕ ਨੇ, ਰਾਜਨੀਤਿਕ ਲੋਕ ਨੇ। ਜਦੋਂ ਤੁਹਾਡੇ ਪ੍ਰੈਸ ਵਾਲੇ ਸਵਾਲ ਪੁੱਛਣ ਜਾਂਦੇ ਨੇ, ਕਈ ਵਾਰੀ ਗੱਲ ਘੁਮਾ ਦਿੰਦੇ ਨੇ। ਉਹ ਸਿਆਣੀ ਮਾਤਾ ਹੈ, ਆਮ ਘਰੇਲੂ ਲੇਡੀ ਸੀ, ਉਹਦੇ ਮੂੰਹ ਚੋਂ ਕੋਈ ਨਾ ਕੋਈ ਗੱਲ ਟੇਢੀ ਮੇਢੀ ਨਿਕਲ ਜਾਂਦੀ ਹੈ। ਦੂਜੇ ਬੰਨੇ ਜਿਹੜੀ ਤੁਸੀਂ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ, ਉਹਦੇ ਨਾਲੋਂ ਵੱਡੀ ਗੱਲ ਤਾਂ ਖਾਲਿਸਤਾਨ ਦੀ ਦਲ ਖਾਲਸਾ ਕਰਦਾ, ਉਸ ਤੋਂ ਵੱਡੀ ਗੱਲ ਸਿਮਰਨਜੀਤ ਸਿੰਘ ਮਾਨ, ਹੋਰ ਅਨੇਕਾਂ ਲੋਕ ਕਰਦੇ ਨੇ, ਖਾਲਿਸਤਾਨ ਦੇ ਨਾਅਰੇ ਵੀ ਲਾਉਂਦੇ ਨੇ। ਕੋਈ ਇੱਥੇ ਪਿੱਛੇ ਹਟਣ ਵਾਲੀਆਂ ਕੋਈ ਗੱਲਾਂ ਨਹੀਂ ਹੁੰਦੀਆਂ। ਜਦੋਂ ਤੁਸੀਂ ਸੰਵਿਧਾਨ 'ਚ ਆ ਜਾਓ, ਉਹ ਤੋਂ ਪਹਿਲਾਂ ਜਦੋਂ ਸਹੁੰ ਚੁੱਕਣ ਦੇ ਲਈ ਫਾਰਮ ਭਰ ਕੇ ਹੀ ਵੋਟਾਂ 'ਚ ਖੜਿਆ ਨਾ, ਖੜ ਕੇ ਆਇਆ, ਉਹ ਲੋਕਾਂ ਨੂੰ ਇਹ ਵੀ ਪਤਾ ਸੀ ਵੀ ਅੰਮ੍ਰਿਤਪਾਲ ਸਿੰਘ ਨਸ਼ਿਆਂ ਦਾ ਤੇ ਦੋਏ ਮੁੱਦੇ ਲੈ ਕੇ ਤੁਰਿਆ ਵੀ ਸਾਡੇ ਘੱਟ ਗਿਣਤੀ ਨਾਲ ਜੋ ਧੱਕਾ ਹੋ ਰਿਹਾ ਇਹ ਜਾਤੀ ਤੇ। ਜੇ ਇੱਥੇ ਹਿੰਦੂ ਲੋਕ ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰ ਸਕਦੇ ਨੇ, ਹਿੰਦੂ ਰਾਜ ਦੀਆਂ ਗੱਲਾਂ ਕਰ ਸਕਦੇ ਨੇ, ਅਸੀਂ ਖਾਲਿਸਤਾਨ ਦੀ ਕਿਉਂ ਨਹੀਂ ਗੱਲ ਕਰ ਸਕਦੇ? ਇਸ ਕਰਕੇ ਉਹ ਇੱਥੋਂ ਦੌੜਿਆ ਨਹੀਂ ਹੈ, ਐਵੇਂ ਇਹ ਪ੍ਰਚਾਰ ਕਰਿਆ ਜਾ ਰਿਹਾ ਹੈ।
ਆਖਰ ਜੇ ਸਿਮਰਨਜੀਤ ਸਿੰਘ ਮਾਨ ਇੰਨੇ ਲੰਮੇ ਸਮੇਂ ਤੋਂ ਗੱਲ ਕਰਦੇ ਆ ਰਿਹਾ, ਖਾਲਿਸਤਾਨ ਦੀ ਗੱਲ ਕਰਦੇ ਆ ਰਿਹਾ, ਦਲ ਖਾਲਸਾ ਕਰਦਾ ਆ ਰਿਹਾ, ਸੁਪਰੀਮ ਕੋਰਟ ਨੇ ਆਪਣੀ ਇੱਕ ਧਾਰਾ ਦੇ ਵਿੱਚ, ਇੱਕ ਐਕਟ ਦੇ ਵਿੱਚ ਕਹਿਤਾ ਕਿ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ, ਖਾਲਿਸਤਾਨ ਜ਼ਿੰਦਾਬਾਦ ਕਹਿ ਸਕਦੇ ਹੋ, ਖਾਲਿਸਤਾਨ ਦਾ ਰਾਗ ਅਲਾਪ ਸਕਦੇ ਹੋ, ਪਰੰਤੂ ਜੇ ਭਾਈ ਅੰਮ੍ਰਿਤਪਾਲ ਸਿੰਘ ਅਜਿਹਾ ਕੁਝ ਕਰ ਰਿਹਾ ਸੀ ਤਾਂ ਜਿਸ ਤਰ੍ਹਾਂ ਦਾ ਘਟਨਾਕ੍ਰਮ ਜਾਂ ਬਿਰਤਾਂਤ ਸਰਕਾਰਾਂ ਨੇ ਸਿਰਜਿਆ, ਤਾਂ ਇੱਕ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਸਿਆਸੀ ਧਿਰਾਂ ਲਈ ਵੀ ਖਤਰਾ ਜੋ ਬਾਹਰ ਆਉਂਦੇ ਆ, ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੁਣ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਬਾਹਰ ਆ ਕੇ ਉਹ ਫੇਰ ਇੱਕ ਵਾਰ ਖਾਲਸਾ ਵੀਰ ਕੱਢ ਸਕਦੇ ਆ, ਉਸੇ ਤਰ੍ਹਾਂ ਦਾ ਇੱਕ ਮਹਾਜ ਸਿਰਜ ਸਕਦੇ ਆ, ਜੋ ਕਿਤੇ ਨਾ ਕਿਤੇ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਲਈ ਖਤਰੇ ਦੀ ਘੰਟੀ ਹੋ ਸਕਦਾ ਹੈ। ਹੁਣ ਕੀ ਸਰਕਾਰਾਂ ਨੇ ਮਿੱਥ ਲਿਆ ਕਿ ਬੇਸ਼ੱਕ ਭਾਈ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕ ਲਈ ਹੈ, ਪਰੰਤੂ ਇਹਦਾ ਸਫ਼ਰ ਜਿਹੜਾ ਹੈ ਉਹ ਜੇਲ੍ਹ ਦੇ ਵਿੱਚ ਹੀ ਰੱਖਣਾ?
ਪਹਿਲਾਂ ਤੁਸੀਂ ਇੱਕ ਦੱਸੋ ਵੀ ਅੰਮ੍ਰਿਤਪਾਲ ਸਿੰਘ ਨੂੰ ਹੋਰਾਂ ਨੇ ਵੀ ਸੌਹਾਂ ਚੱਕੀਆਂ ਨੇ, ਇੱਕ ਬੰਦੇ ਲਈ ਇੰਨੀ ਦੁਨੀਆ ਲਿਆਉਣੀ, ਉਹਨੂੰ ਬੰਦ ਗੱਡੀ 'ਚ ਲੈ ਕੇ ਆਉਣਾ, ਮੈਂਬਰ ਪਾਰਲੀਮੈਂਟ ਤਾਂ ਉਹਨੂੰ ਮੰਨੇ ਹੀ ਨਹੀਂ ਦਿੱਲੀ ਨੇ। ਮੈਂਬਰ ਪਾਰਲੀਮੈਂਟ ਤਾਂ ਇੱਕ ਲਾ ਮੁਤਾਬਕ ਉਹ ਸਹੁੰ ਚੱਕ ਗਿਆ, ਪਰ ਜੋ ਉਹਦੇ ਨਾਲ ਧੱਕਾ ਹੋਇਆ, ਕੋਈ ਇਹੋ ਜਿਹਾ ਸਿੱਖ ਜਾਂ ਪੰਜਾਬੀ ਨਹੀਂ ਸੀ ਜਿਹਦੇ ਮਨ 'ਚ ਗੁੱਸਾ ਨਾ ਆਇਆ ਹੋਵੇ ਵੀ ਯਾਰ ਐਡੀ ਕਿਹੜਾ ਇਹਨੇ ਕਿੰਨੇ ਕੁ ਕਤਲ ਕਰੇ ਹੋਏ ਨੇ, ਕੋਈ ਇੱਕ ਬੱਤਰ ਕੁੱਤਾ ਵੀ ਨਹੀਂ ਮਾਰਿਆ ਇਹ ਇਨਸਾਨ ਨੇ। ਸਿਰਫ ਲੋਕਾਂ ਦੇ ਬੱਚਿਆਂ ਨੂੰ ਬਚਾਉਣ ਦੇ ਲਈ ਆਪਣੇ ਗੁਰੂ ਦੀ ਗੱਲ ਕਰਦੇ, ਜਿਹੜੇ ਖਾਲਸਾ ਬਹੀਰ ਨੂੰ ਹਊਆ ਬਣਾਇਆ ਇਹਨਾਂ ਲੋਕਾਂ ਨੇ, ਜਿਹੜੇ ਸ਼ਰਾਰਤੀ ਨੇ, ਉਹ ਖਾਲਸਾ ਬਹੀਰ ਦਾ ਨਾਂ ਤੋਂ ਹੀ ਤਕਲੀਫ ਹੈ, ਜਿਵੇਂ ਖਾਲਿਸਤਾਨ ਦੇ ਨਾਂ ਤੋਂ ਤਕਲੀਫ ਹੈ। ਇਹ ਤਾਂ ਖਾਲਸਿਆਂ ਦਾ ਬੋਲਬਾਲਾ, ਕਿੰਨੇ ਆਪਾਂ ਮਾਰਚ ਕਰਦੇ ਹਾਂ, ਕਿੰਨੇ ਨਗਰ ਕੀਰਤਨ ਕੱਢਦੇ ਹਾਂ, ਉਹਦੇ 'ਚ ਵੀ ਕਿੰਨਾ ਕੁ ਫਰਕ ਸੀ। ਇਹ ਬਿਲਕੁਲ ਡਰਾਮੇਬਾਜ਼ੀ ਆ। ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਦਿੱਲੀ ਵਾਲੇ ਸਾਡੇ ਨਾਲ ਅੱਜ ਤੱਕ ਨਹੀਂ ਧੱਕਾ ਪਹਿਲਾਂ ਤੋਂ ਕਰਦੇ ਆ, ਸਾਡੇ ਨਾਲ ਤਾਂ ਆਹ ਧੱਕਾ ਹੈ। ਇਸ ਲਈ ਅੰਮ੍ਰਿਤਪਾਲ ਨੂੰ ਜਿਹੜਾ ਹਊਆ ਬਣਾਇਆ ਜਾ ਰਿਹਾ ਹੈ, ਇਹ ਬਹੁਤ ਦੁਖਦਾਈ ਹੈ। ਮੈਂਬਰ ਪਾਰਲੀਮੈਂਟ ਉਹ ਬਣਿਆ, ਉਹਨੂੰ ਖੁੱਲ੍ਹ ਕੇ ਵਿਚਰਨ ਦਿਓ, ਤੁਹਾਨੂੰ ਪਤਾ ਲੱਗ ਜਾਊਗਾ ਫਿਰ ਕਿਹੜਾ ਜਾਂਦੀ ਹੈ ਪੁਲਿਸ ਕਿਤੇ, ਕਿੱਥੇ ਚੱਲਿਆ ਕਾਨੂੰਨ। ਜੇ ਅੰਮ੍ਰਿਤਪਾਲ ਕੋਈ ਸ਼ਰਾਰਤ ਕਰਦਾ ਤਾਂ ਤੁਸੀਂ ਫੇਰ ਫੜ ਲੈਣਾ।
ਪਰ ਜਿਸ ਤਰ੍ਹਾਂ ਟਵੀਟ ਆਇਆ ਭਾਈ ਅੰਮ੍ਰਿਤਪਾਲ ਸਿੰਘ ਦਾ, ਉਸ ਟਵੀਟ ਦੇ ਉੱਤੇ ਵੀ ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਆ ਕਿ ਜੇ ਟਵੀਟ ਭਾਈ ਅੰਮ੍ਰਿਤਪਾਲ ਸਿੰਘ ਨੇ ਪਾਇਆ ਤਾਂ ਜੇ ਉਹ ਜੇਲ੍ਹ 'ਚ ਹੈ ਤਾਂ ਫਿਰ ਟਵੀਟ ਆ ਕਿੱਥੋਂ ਗਿਆ? ਕੀ ਅੰਮ੍ਰਿਤਪਾਲ ਸਿੰਘ ਦੀ ਕੋਈ ਅਜਿਹੀ ਧਿਰ ਜਿਹਨੂੰ ਮਾਨਤਾ ਦਿੱਤੀ ਗਈ ਹੈ ਕਿ ਉਹ ਆਪਣੇ ਪੱਧਰ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਬਿਆਨ ਜਾਰੀ ਕਰ ਸਕਦੇ ਆ, ਕੋਈ ਚਿੱਠੀ ਜਾਰੀ ਕਰ ਸਕਦੇ ਆ? ਉਸ ਟਵੀਟ ਦੇ ਉੱਤੇ ਬੜੇ ਵੱਡੇ ਸਵਾਲ ਖੜ੍ਹੇ ਹੋ ਰਹੇ ਆ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠੇ ਆ ਤਾਂ ਆਖਰ ਇਹ ਜਿਹੜੇ ਟਵੀਟ ਆ ਰਹੇ ਆ ਤਾਂ ਉਹ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਵੀ ਔਖਾ ਕਰਨਗੇ? ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਡਿਬਰੂਗੜ੍ਹ ਦਾ ਸਫ਼ਰ ਚੱਲ ਰਿਹਾ ਉਹ ਹੋਰ ਵੀ ਲੰਮਾ ਹੋ ਸਕਦਾ। ਕਹਿ ਸਕਦੇ ਹਾਂ ਕਿ ਕੁਝ ਧਿਰਾਂ ਅਜੇ ਵੀ ਐਕਟਿਵ ਨੇ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਆਪਣੇ ਪੱਧਰ ਤੇ ਅਜਿਹੇ ਟਵੀਟ ਪਾ ਰਹੀਆਂ, ਅਜਿਹੇ ਸੋਸ਼ਲ ਮੀਡੀਆ ਤੇ ਮੈਸੇਜ ਵਾਇਰਲ ਕਰ ਰਹੀਆਂ। ਆਖਰ ਕੀ ਇਹ ਨੌਬਤ ਬਣ ਗਈ ਕਿ ਮਾਤਾ ਬਲਵਿੰਦਰ ਕੌਰ ਨੇ ਕੋਈ ਸਟੇਟਮੈਂਟ ਦਿੱਤੀ ਤੇ ਨਾਲ ਦੀ ਨਾਲ ਅਜਿਹਾ ਟਵੀਟ ਆ ਗਿਆ? ਉਸ ਟਵੀਟ ਨੂੰ ਲੈ ਕੇ ਕਿਸ ਤਰ੍ਹਾਂ ਵੇਖਦੇ ਹੋ ਕਿ ਟਵੀਟ ਆਇਆ ਤੇ ਆਇਆ ਕਿੱਥੋਂ?
ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਟਵੀਟ ਵਾਲੀ ਜਾਂ ਸੋਸ਼ਲ ਤੇ ਕੋਈ ਗੱਲ ਆਪਾਂ ਕਰਨ ਦੀ ਗੱਲ ਕਰਦੇ ਆ ਨਾ, ਉਹਨੂੰ ਆਪਾਂ ਕਿਵੇਂ ਪ੍ਰਮਾਣ ਕਰ ਲਈਏ? ਅੰਮ੍ਰਿਤਪਾਲ ਸਿੰਘ ਨੂੰ ਫਤਿਹ ਨਹੀਂ ਬੁਲਾਉਣ ਦਿੱਤੀ ਦਿੱਲੀ 'ਚ, ਵੀ ਫਤਿਹ ਬੁਲਾ ਲੈ ਤੂੰ। ਉੱਥੇ ਘੱਟੋ ਘੱਟ 100 ਬੰਦਾ ਚੱਲਿਆ ਗਿਆ ਸੀ ਪੰਜਾਬ ਦਾ, ਵੀ ਅੰਮ੍ਰਿਤਪਾਲ ਤੇ ਅਸੀਂ ਦਰਸ਼ਨ ਦਿਦਾਰੇ ਕਰ ਰਹੇ ਹਾਂ, ਲੋਕਾਂ ਦੀ ਭਾਵਨਾ ਹੁੰਦੀ ਹੈ। ਪਰ ਉਹਨੂੰ ਨਾ ਲੋਕਾਂ ਨੂੰ ਇਹ ਪਤਾ ਵੀ ਉਹਦੇ ਕਹੀ ਜਿਹੀ ਪੱਗ ਬੰਨ੍ਹੀ ਸੀ, ਉਹਦੇ ਚੋਲਾ ਸੀ ਜਾਂ ਪੈਂਟ ਕਮੀਜ਼ ਸੀ, ਕਿਸੇ ਨੂੰ ਕੋਈ ਪਤਾ ਨਹੀਂ। ਸਿਰਫ ਉਵੇਂ ਜਿਵੇਂ ਉਹਨੂੰ ਚੱਕ ਕੇ ਲਿਆਏ ਨੇ, ਚੱਕ ਕੇ ਲਿਆ ਕੇ ਅੰਦਰ ਲਿਜਾ ਕੇ ਅੰਦਰੇ ਪਤਾ ਨਹੀਂ ਕਿੱਥੇ ਸਹੁੰ ਚੁਕਾਈ ਕੀ ਨਹੀਂ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਪਰ ਜੋ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਉਹ 'ਚ ਲੋਕਾਂ 'ਚ ਗੁੱਸਾ ਵੱਧਦਾ। ਇਹ ਨਹੀਂ ਕਰਨਾ ਚਾਹੀਦਾ ਸੀ। ਉਹ ਜਦੋਂ ਮੈਂਬਰ ਪਾਰਲੀਮੈਂਟ ਬਣ ਗਿਆ, ਉਦੋਂ ਹੀ ਜੇ ਸਾਡੇ ਨਾਲ ਹਮਦਰਦੀ ਰੱਖਦੀ ਹੁੰਦੀ ਦਿੱਲੀ, ਉਹਨੂੰ ਉਦੋਂ ਹੀ ਬਾਹਰ ਕੱਢਣਾ ਚਾਹੀਦਾ ਸੀ। ਪਰ ਆਹ ਜਿਹੜਾ ਹੁਣ ਟਵੀਟੋ ਟਵੀਟ ਹੋ ਗਏ, ਉਹਦੀ ਮਾਂ ਨੇ ਆਹ ਕਹਿਤਾ ਜੀ, ਅੰਮ੍ਰਿਤਪਾਲ ਨੇ ਇਹ ਕਹਿਤਾ, ਸਾਰਾ ਇਹ ਇੱਕ ਸਕੰਜਾ ਕਸਣ ਦੀਆਂ ਗੇਮਾਂ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਲੋਕ ਪਿਆਰ ਕਰਨ ਲੱਗੇ, ਉਹਦੇ ਨਾਲ ਲੋਕਾਂ ਨੂੰ ਦੂਰ ਕਿਵੇਂ ਲੈ ਕੇ ਜਾਣਾ। ਪਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਖਾਲਸਾ ਪੰਥ ਹੈ, ਜਿੰਨਾ ਇਹਨੂੰ ਤੰਗ ਕਰੋਗੇ ਓਨਾ ਗੁੱਸੇ 'ਚ ਆਊਗਾ। ਅਸੀਂ ਵੀ ਇੱਥੋਂ ਦੇ ਵਸਿੰਦੇ ਆ, 90% ਕੁਰਬਾਨੀਆਂ ਨੇ ਦੇਸ਼ ਲਈ ਸਾਡੀਆਂ, ਨਾ ਸਾਡੇ ਨਾਲ ਇਸ ਤਰ੍ਹਾਂ ਕਰੋ। ਹੁਣ ਤਾਂ ਤੁਸੀਂ ਪਹਿਲਾਂ ਕਹਿੰਦੇ ਸੀ ਤੁਹਾਨੂੰ ਕੋਈ ਵੋਟ ਨਹੀਂ ਪਾਉਂਦਾ, ਹੁਣ ਤਾਂ ਸਾਡੇ ਦੋ ਜਿੱਤ ਗਏ, ਭਾਈ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਖਾਲਸਾ। ਹੁਣ ਤਾਂ ਤੁਸੀਂ ਸਾਡੇ ਤੇ ਰਹਿਮ ਕਰੋ, ਇਸ ਆਧਾਰ ਤੇ ਤੁਹਾਨੂੰ ਇਹ ਜਿਹੜੀਆਂ ਚਾਲਾਂ ਚੱਲਦੀਆਂ ਨੇ, ਇਹ ਨਹੀਂ ਚੱਲਣੀਆਂ ਚਾਹੀਦੀਆਂ।
ਧੰਨਵਾਦ। ਇਹ ਸਨ ਪਰਮਜੀਤ ਸਿੰਘ ਸਹੌਲੀ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਮਸਲੇ ਤੇ ਚਰਚਾ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਜੇ ਸਰਕਾਰਾਂ ਇਸੇ ਤਰ੍ਹਾਂ ਤੜਿੰਗ ਰਹੀਆਂ, ਸਰਕਾਰਾਂ ਨੇ ਆਪਣੀ ਮਨਮਰਜ਼ੀ ਇਸੇ ਤਰ੍ਹਾਂ ਜਾਰੀ ਰੱਖੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਮਹਾਜ ਸਿਰਜਣੇ ਪੈਣਗੇ। ਜੇ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦੀ ਗੱਲ ਕਰਦੇ ਆ ਤੇ ਆਖਰ ਸਰਕਾਰਾਂ ਨੂੰ ਇੰਨੀ ਚਿੰਤਾ ਕਿਉਂ ਹੈ, ਸਰਕਾਰਾਂ ਵਿੱਚ ਘਬਰਾਹਟ ਕਿਉਂ ਹੈ? ਤਾਂ ਕਹਿ ਸਕਦੇ ਹਾਂ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦੀ ਗੱਲ ਕਰ ਰਿਹਾ ਹੈ, ਜੇ ਅੰਮ੍ਰਿਤਪਾਲ ਸਿੰਘ ਰਿਹਾ ਹੋ ਕੇ ਵੀ ਆਉਂਦੇ ਆ, ਜੇ ਸਰਕਾਰਾਂ ਨੂੰ ਲੱਗਦਾ ਹੋਏਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਸੰਵਿਧਾਨ ਜਾਂ ਕਾਨੂੰਨ ਤੋਂ ਵੱਖ ਹੋ ਕੇ ਚੱਲ ਰਿਹਾ ਹੈ, ਤਾਂ ਫਿਰ ਹੋਰ ਵੀ ਸਰਕਾਰਾਂ ਦੇ ਕੋਲੇ ਆਪਣੇ ਪੱਧਰ ਤੇ ਅਜਿਹੇ ਸ਼ਿਕੰਜੇ ਜਾਂ ਕਦਮ ਹੁੰਦੇ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਔਖਾ ਕਰ ਸਕਦੇ ਆ। ਕੈਮਰਾਮੈਨ ਮਰੀਕੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।